ਸਿੰਘ ਸਿਧਾਣਾ ਦੇਖ ਸਕਦੇ ਹੋ ਜਥੇਬੰਦੀ ਜੋ
ਲੈ ਬੰਨੋ ਬਾਈ।
ਕੋਈ ਕੱਪੜਾ ਲਿਆ ਜੇ ਬਾਈ ਜੀ, ਫੜ ਕੇ ਕੱਪੜਾ। ਇਹਨਾਂ ਨੂੰ ਪੁੱਛ ਲੈ ਵੀ ਇਹ ਚੁੱਪ ਕਾਹਤੋਂ ਹੈ, ਇੰਨੀ ਖਾਮੋਸ਼ੀ ਕਾਹਤੋਂ ਹੈ, ਕਿਉਂ ਨਹੀਂ ਬੋਲਦੇਗੇ? ਇਹ ਲੋਕਾਂ ਨੂੰ ਸੋਚਣਾ ਪਊਗਾ ਕਿ
ਦੇਖ ਸਕਦੇ ਹੋ ਬਾਈ।
ਉਹ ਬਾਈ ਝੰਡੇ ਫੜਾਓ ਸਾਰੇ ਬੰਦਿਆਂ ਨੂੰ ਝੰਡੇ। ਨਹੀਂ ਨਹੀਂ ਐ ਨਹੀਂ ਹੈਗੇ ਯਾਰ।
ਬਾਈ ਜੀ ਫਿਰ ਜਾ ਰਹੇ ਹੋ ਜ- ਡੱਲੇਵਾਲ ਸਾਹਿਬ ਕੋਲੇ?
ਹਾਂ ਜੀ ਹਾਂ ਹਾਂ, ਅੱਜ ਵੀ ਜਾ ਰਹੇ ਹਾਂ।
ਹਾਂਜੀ ਹਾਂਜੀ।
ਲੋਕਾਂ ਨੂੰ ਅਪੀਲ ਕਰਦੇ ਆ ਵੀ ਆਓ, ਹੁਣ ਘਰਾਂ 'ਚ ਬੈਠਣ ਦਾ ਵੇਲਾ ਨਹੀਂ, ਨਿਕਲ ਕੇ ਆਓ ਬਾਈ, ਸਾਡਾ ਫਰਜ਼ ਬਣਦਾ ਆਓ। ਸਾਡੀ ਖਾਤਰ, ਸਾਡੀਆਂ ਨਸਲਾਂ ਦੀ ਖਾਤਰ, ਸਾਡੇ ਆਉਣ ਵਾਲੀਆਂ ਪੀੜ੍ਹੀਆਂ ਦੀ ਖਾਤਰ। ਇੱਕ ਬੰਦਾ ਆਪਣੀ ਜ਼ਿੰਦਗੀ ਦਾਅ ਤੇ ਲਾਈ ਬੈਠਾ, ਇੱਕ ਬਜ਼ੁਰਗ ਬੰਦਾ ਅਠਾਰਾਂ ਦਿਨ ਹੋ ਗਏ ਯਾਰ, ਮੈਂ ਕਹਿੰਦਾ ਉਹਨੇ ਭੋਰਾ ਇੱਕ ਦਾਣਾ ਨਹੀਂ ਅੰਦਰ ਲੰਘਾਇਆ। ਅਸੀਂ ਇੱਕ ਦਿਨ ਰੋਟੀ ਛੱਡ ਦਈਏ, ਦੂਜੇ ਦਿਨ ਦੌਰੇ ਪੈਣ ਲੱਗ ਜਾਂਦੇ ਆ। ਤੇ ਅੱਜ ਉਹ ਇਨਸਾਨ ਦੀ ਸਾਨੂੰ ਕਦਰ ਕਰਨੀ ਚਾਹੀਦੀ ਹੈ। ਇਹਦੀ ਜ਼ਿੰਮੇਵਾਰ ਬੀਜੇਪੀ ਦੀ ਸੈਂਟਰ ਦੀ ਸਰਕਾਰ ਹੈ, ਜਿਹੜੀ ਸਾਡੇ ਲੋਕਾਂ ਦਾ ਖੂਨ ਪੀ ਰਹੀ ਹੈ, ਖੂਨ ਦੇ ਪਿਆਸੇ ਬਣ ਚੁੱਕੇ ਨੇ। ਸੋ ਇਹ ਜੇ ਕੁਝ ਵੀ ਹੁੰਦਾ ਤਾਂ ਇਹਦਾ ਜ਼ਿੰਮੇਵਾਰ ਸੈਂਟਰ ਹੈ, ਮੋਦੀ ਹੈ।
ਪੰਜਾਬ ਸਰਕਾਰ ਨਹੀਂ ਜੀ ਕੋਈ।
ਬਰਾਬਰ ਹੈ, ਚੱਕਣ ਨੂੰ ਫਿਰਦੇ ਚੱਕ ਕੇ ਪੰਜਾਬ ਸਰਕਾਰ ਹੀ ਲਗਾਈ ਸੀ।
ਹੂੰ
ਇਹ ਸਾਰਾ ਇੱਕੋ ਗਿਣੇ ਇੱਕੋ ਹੀ ਹੈ, ਪੰਜਾਬ ਹਰਿਆਣਾ ਸੈਂਟਰ। ਅਪੀਲ ਆ, ਤੁਸੀਂ ਵੱਡੀ ਗਿਣਤੀ ਚ ਆਓ। ਇਹ ਭਾਰੀ ਫੋਰਸਾਂ ਲਿਆ ਕੇ ਤੇ ਪੰਜ ਸੱਤ ਸੌ ਹਜ਼ਾਰ ਬੰਦਾ, ਕੋਈ ਪੈਰਾਮਿਲਟਰੀ ਫੋਰਸਾਂ ਲਿਆ ਕੇ, ਕੋਈ ਹੋਰ ਪੁਲਿਸ ਲਿਆ ਕੇ ਇਹ ਚੱਕ ਕੇ ਲਿਜਾ ਸਕਦੇ ਆ, ਕਿਉਂਕਿ ਸੁਪਰੀਮ ਕੋਰਟ ਜੋ ਕਹਿ ਰਹੀ ਹੈ ਉਹ ਸਾਰਾ ਸੁਪਰੀਮ ਕੋਰਟ ਰਾਹੀਂ ਵੀ ਇਹ ਇੱਕ ਤਰੀਕੇ ਨਾਲ ਸਾਨੂੰ ਵਲਣ ਨੂੰ ਫਿਰਦੇ ਆ। ਮੈਂ ਕਹਿੰਦਾ ਸੁਪਰੀਮ ਕੋਰਟ ਜਿੱਥੇ ਇਹ ਕਹਿ ਰਹੀ ਆ ਵੀ ਸਰਕਾਰ ਨੂੰ ਡੱਲੇਵਾਲ ਸਾਹਿਬ ਦੀ ਸਿਹਤ ਦਾ ਖਿਆਲ ਰੱਖਣਾ ਚਾਹੀਦਾ, ਸੁਪਰੀਮ ਕੋਰਟ ਇਹ ਕਿਉਂ ਨਹੀਂ ਕਹਿੰਦੇ, ਜੱਜ ਸਾਹਿਬ ਇਹ ਕਿਉਂ ਨਹੀਂ ਕਹਿੰਦੇ ਭਾਈ ਜਿਹੜੀਆਂ ਤੁਸੀਂ ਮੰਗਾਂ ਮੰਨੀਆਂ ਸੀ ਸਰਕਾਰ ਨੇ ਉਹ ਕਿਉਂ ਨਹੀਂ ਮੰਨ ਲੈਂਦੇ, ਉਹ ਤੋਂ ਕਿਉਂ ਮੁੱਕ ਰਹੇ ਹੋ? ਪਿਛਲਾ ਅੰਦੋਲਨ ਜਿਹੜੀਆਂ ਗੱਲਾਂ ਤੇ ਹੋਇਆ ਸੀ ਉਹ ਤੋਂ ਕਿਉਂ ਮੁੱਕਰ ਰਹੇ ਆ? ਸੋ ਇਸ ਕਰਕੇ ਸਾਡੇ ਲੋਕਾਂ ਨੂੰ ਅਪੀਲ ਆ ਬਾਈ, ਮਗਰੋਂ ਭੋਗਾਂ ਦੇ ਇਕੱਠ ਕਰਨ ਦਾ, ਸ਼ਰਧਾਂਜਲੀਆਂ ਦੇਣ ਦਾ ਕੋਈ ਫਾਇਦਾ ਨਹੀਂ, ਮੁੜ ਕੇ ਫੋਟੋਆਂ ਪਾਉਣ ਦਾ, ਫੇਸਬੁੱਕਾਂ ਦੇ ਪੋਸਟਾਂ ਪਾਉਣ ਦਾ, ਅੱਜ ਇੱਥੇ ਆ ਕੇ ਨਾਲ ਸਾਰਿਆਂ ਨੂੰ ਅਪੀਲ ਆ, ਸਾਡੇ ਵਿਚਾਰਕ ਵਖਰੇਵੇਂ ਲੱਖ ਹੋਣ, ਸਾਡੀ ਮੰਜ਼ਿਲ ਇੱਕ ਆ, ਮਕਸਦ ਇੱਕ ਆ, ਦੁਸ਼ਮਣ ਇੱਕ ਹੈ। ਸਾਰਿਆਂ ਨੂੰ ਇਕੱਠੇ ਹੋ ਕੇ ਸਾਂਝੇ ਤੌਰ ਤੇ ਲੜਨਾ ਚਾਹੀਦਾ। ਰੱਖੋ ਵਖਰੇਵੇਂ, ਵਿਚਾਰਕ ਮਤਭੇਦ ਰੱਖੋ, ਪਰ ਇੱਥੇ ਸਭ ਨੂੰ ਇਕੱਠੇ ਹੋਣ ਦੀ ਕੋਸ਼ਿਸ਼।
ਇੱਕ ਪਾਣੀ ਦਾ ਹਫਤੇ ਦਾ ਟਾਈਮ ਦਿੱਤਾ ਸੀ ਜੀ ਆਪਾਂ ਨੂੰ ਲੁਧਿਆਣਾ,
ਅੱਜ ਪ੍ਰੈਸ ਕਾਨਫਰੰਸ ਕਰਕੇ ਆਏ ਆ ਪਾਣੀ ਵਾਲੇ ਮਸਲੇ ਤੇ, ਸਰਕਾਰ ਮੁੱਕਰ ਚੁੱਕੀ ਹੈ, ਬਿਲਕੁਲ ਉਹਨਾਂ ਦੀ ਪਿੱਠ ਤੇ ਖੜ ਚੁੱਕੀ ਹੈ ਸਰਕਾਰ ਜਾ ਕੇ, ਜਿਹੜੇ ਡਾਈਂਗਾਂ ਵਾਲੇ, ਇੰਡਸਟਰੀਆਂ ਵਾਲੇ ਨੇ, ਉਹਨਾਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ।
ਬਿਲਕੁਲ ਮੁੱਕਰ ਚੁੱਕੀ ਜੀ।
ਪਰ ਉਹਦੇ ਲਈ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਮੈਂ, ਸਾਡੇ ਕੋਲੇ ਤਿੰਨ ਤਰੀਕ ਨੂੰ ਆ ਕੇ ਸਰਕਾਰ ਦਾ ਨੁਮਾਇੰਦਾ ਏ ਡੀ ਸੀ I S ਅਫਸਰ ਹੈ, ਸਰਕਾਰ ਵੱਲੋਂ ਆਪਣੀ ਗੱਲ ਰੱਖਦਾ ਆ ਕੇ ਕਿ ਅਸੀਂ ਦੋ ਦਿਨਾਂ ਦੇ ਵਿੱਚ ਬਹਾਦਰਪੁਰ ਵਾਲਾ ਬੰਦ ਕਰਾਂਗੇ ਤੇ ਹਫ਼ਤੇ ਦੇ ਵਿੱਚ ਅਸੀਂ ਤਾਜਪੁਰ ਤੇ ਫੋਕਲ ਪੁਆਇੰਟ ਵਾਲਾ ਬੰਦ ਕਰ ਦੇਣਾ। ਤੁਸੀਂ ਦੇਖੋ ਕਿੱਡੀ ਬੇਈਮਾਨੀ ਤੇ ਗਦਾਰੀ ਕਰ ਰਹੇ ਆ ਪੰਜਾਬ ਦੇ ਨਾਲ। ਉਹਨਾਂ ਦੋ ਦਿਨਾਂ ਦੇ ਵਿੱਚ ਇਹਨਾਂ ਨੇ ਪੰਜਾਬ ਪ੍ਰਦੂਸ਼ਣ ਬੋਰਡ ਵਾਲਿਆਂ ਨੇ ਜਿਹੜਾ ਬਹਾਦਰ ਕਿਆਂ ਵਾਲਾ ਪੁਆਇੰਟ ਆ, ਉਹਨਾਂ ਨੂੰ ਚਿੱਠੀ ਭੇਜੀ ਲਿਖਤੀ ਵੀ ਤੁਸੀਂ ਕੋਈ ਸਟੇ ਲਿਆ ਦਿਓ ਤਾਂ ਕਿ ਸਾਨੂੰ ਸੌਖਾ ਹੋ ਜੇ, ਅਸੀਂ ਦਿਖਾ ਦਈਏ, ਅਸੀਂ ਤੁਹਾਨੂੰ ਬੰਦ ਨਾ ਕਰ ਸਕੀਏ। ਇਹ ਗੱਲ ਦਾ ਖੁਲਾਸਾ ਹੋਇਆ ਜਦੋਂ ਐਨਜੀਟੀ 'ਚ ਕੇਸ ਗਿਆ, ਇਹਨਾਂ ਦੀ ਚਿੱਠੀ ਉਸੇ ਸਾਹਮਣੇ ਜਨਤਕ ਹੋਈ ਤਾਂ ਉੱਥੇ ਐਨਜੀਟੀ ਦੇ ਵਿੱਚ ਜੱਜ ਨੇ ਲਾਹਨਤਾਂ ਪਾਈਆਂ, ਝਾੜਾਂ ਪਾਈਆਂ ਇਹਨਾਂ ਨੂੰ ਉੱਥੇ ਬੋਰਡ ਵਾਲਿਆਂ ਨੂੰ, ਪੋਲਿਊਸ਼ਨ ਬੋਰਡ ਵਾਲਿਆਂ ਨੂੰ, ਤੁਸੀਂ ਆਹ ਕੀ ਕਰਤੂਤ ਕਰ ਰਹੇ ਹੋ?
ਜੇ ਉਹਦੀ ਮੰਗ ਕੋਈ ਮੰਗ ਮੈਨੂੰ ਇਹੋ ਜਿਹੀ ਦੱਸਦੀ ਵੀ ਗਲਤ ਹੋਵੇ, ਤੇ ਜੇ ਮੰਗ ਸਹੀ ਹੈ ਤਾਂ ਫਿਰ ਮੰਗ ਕਿਉਂ ਨਹੀਂ ਗਏ? ਸੋ ਭਾਈ ਇਹ ਨਹੀਂ ਮੰਨਣਗੇ ਜਿੰਨਾ ਚਿਰ ਲੋਕ ਨਹੀਂ ਆਉਂਦੇ।
ਤੇ ਜੱਜ ਨੇ ਐਨਜੀਟੀ ਨੇ ਜਿਹੜੀ ਹੀਅਰਿੰਗ ਹੋਣੀ ਸੀ, ਸੁਣਵਾਈ ਹੋਣੀ ਸੀ, ਤਰੀਕ ਪਈ ਸੀ ਵੀਹ ਮਾਰਚ,
ਸੋ ਮੇਰੀ ਜਿਵੇਂ ਅੱਜ ਆਪਾਂ
ਠੀਕ
ਵੀਹ ਮਾਰਚ ਤੋਂ ਬਾਰਾਂ ਦਸੰਬਰ ਆਹੀ, ਅੱਜ ਤੋਂ ਦਸਾਂ ਦਿਨਾਂ ਬਾਅਦ ਆ ਤੇਈ ਦਸੰਬਰ
ਸਾਰੇ ਖੜੇ ਹਾਂ, ਬਾਕੀ ਪੰਜਾਬ ਵਾਲਿਆਂ ਨੂੰ ਵੀ ਅਪੀਲ ਹੈ, ਤੁਹਾਡੇ ਲਈ ਲੜਨਾ
ਜੀ।
ਤੇਈ ਦਸੰਬਰ ਲਿਆ ਕੇ ਰੱਖਤੀ ਵੀ ਮੈਂ ਸੁਣਵਾਈ ਉਹ ਮਾਰਚ ਨਹੀਂ ਲਿਜਾਣੀ ਚਾਹੁੰਦਾ, ਮੈਂ ਉਦੋਂ ਪਹਿਲਾਂ ਦੀ ਸੁਣਵਾਈ ਕਰੂੰਗਾ।
ਕੋਈ ਕੋਈ ਹੁੰਦਾ, ਤੁਹਾਡੇ ਲਈ ਭੁੱਖਾ ਮਰਨ ਵਾਲਾ ਵੀ ਕੋਈ ਕੋਈ ਹੁੰਦਾ। ਸੋ ਉਹਦਾ ਸਾਥ ਦਿਓ। ਜੇ ਇਹੋ ਜਿਹੇ ਲੋਕ ਚਲੇ ਜਾਣਗੇ, ਤੁਹਾਡੇ ਲਈ ਲੜੂਗਾ ਕੌਣ?
ਸੋ ਇਹ ਇਹ ਸਾਰਾ ਕੁਝ ਕਰ ਰਹੇ ਨੇ ਕਿਉਂ? ਕਾਰਨ ਬੜਾ ਸਾਫ਼ ਹੈ, ਮੋਟਾ ਚੜਾਵਾ, ਫੰਡ, ਦਿੱਲੀ ਦੀਆਂ ਚੋਣਾਂ ਆ ਗਈਆਂ, ਦਿੱਲੀ ਵਾਲਿਆਂ ਨੇ ਵੈਭਵ ਕੁਮਾਰ ਨੂੰ ਲਿਆ ਕੇ, ਅਰੁਣ ਨਹਿਰ ਨੂੰ ਲਿਆ ਕੇ ਬਿਠਾ ਦਾ ਸੀਐਮ ਭਗਵੰਤ ਮਾਨ ਦੀ ਕੋਠੀ 'ਚ।
ਮੈਂ ਉਹ ਤਾਂ ਮੈਂ ਨਾ ਕਿ ਲੋਕਾਂ ਨੂੰ ਦੁਬਾਰਾ ਪੁੱਛੋ, ਉਹ ਜਿਹੜੇ ਆ ਕਿਸਾਨਾਂ ਅੰਦੋਲਨ ਆਪਣੇ ਸਾਰੀਆਂ ਜਥੇਬੰਦੀਆਂ ਇਹਨਾਂ ਨੂੰ ਪੁੱਛਣਾ ਹੋਵੇ, ਤੇਰੀ ਲੜਾਈ ਤਾਂ ਤੁਹਾਡੀ ਇੱਕ ਹੀ ਹੈ ਨਾ, ਤੇ ਫਿਰ ਮੇਰੇ ਝੰਡੇ ਥੱਲੇ ਤੇ ਮੇਰੇ ਝੰਡੇ ਥੱਲੇ ਨਹੀਂ ਹੈ, ਤਾਂ ਫਿਰ ਫਰਕ ਕੀ ਰਹਿ ਗਿਆ
ਉਹ ਸਾਰਾ ਪੰਜਾਬ 'ਚ ਪੈਸਾ ਕਿਵੇਂ ਇਕੱਠਾ ਕਰਨਾ, ਕਿਵੇਂ ਪੰਜਾਬ ਦਾ ਮਾਸ ਚੂੰਡਣਾ, ਖੂਨ ਚੂਸਣਾ, ਆ ਡੈਂਗਾਂ ਵਾਲਿਆਂ ਤੋਂ ਮੋਟਾ ਫੰਡ ਲੈ ਕੇ ਉਹਨਾਂ ਦੀ ਪਿੱਠ 'ਤੇ ਜਾ ਕੇ ਖੜ ਗਏ ਆ ਇਹ।
ਜਦੋਂ ਲੜਾਈ ਇੱਕ ਹੈ?
ਪਰ ਅਸੀਂ ਇਹ ਪਿੱਛੇ ਨਹੀਂ ਹਟਦੇ, ਅਸੀਂ ਲੋਕਾਂ ਨੂੰ ਕਹਿੰਦੇ ਵੀ ਅਸੀਂ ਨਿਕਲਾਂਗੇ, ਹੁਣ ਤੁਹਾਡੇ ਕੋਲੇ ਆਵਾਂਗੇ, ਲਾਮਬੰਦੀ ਕਰਾਂਗੇ ਪੂਰੇ ਪੰਜਾਬ 'ਚ।
ਆਜੋ ਇਕੱਠੇ ਹੋ ਜਾਓ ਸਾਰੇ ਫਿਰ। ਇਹ ਤਾਂ ਚੱਲਦਾ ਹੀ ਕਿ ਨਹੀਂ ਜੀ, ਬਾਹਰ ਫੇਰ ਆਵਾਂ। ਪਰ ਸੈਂਟਰ ਵੱਲੋਂ ਖਾਮੋਸ਼ੀ ਕਿਉਂ ਹੈ?
ਜਿਵੇਂ ਤਿੰਨ ਤਰੀਕ ਨੂੰ ਲੁਧਿਆਣਾ ਕੱਲਾ ਜਾਮ ਹੋਇਆ, ਅਸੀਂ ਪੂਰਾ ਪੰਜਾਬ ਜਾਮ ਕਰਾਂਗੇ।
ਆਹ ਫੰਕਸ਼ਨ ਹੋਇਆ ਸੀ ਅੰਨਾ ਹਜ਼ਾਰੇ ਦਾ ਪਹਿਲਾਂ, ਤੇ ਕੁਝ ਕੁ ਦਿਨ ਚੱਲਿਆ ਸੀ, ਤੇ ਸਾਰੀ ਸਰਕਾਰ ਇਹ ਲਿਖੀ ਸੀ ਸਪੈਸ਼ਲ ਸੈਸ਼ਨ ਸੱਦਣਾ ਪਿਆ ਸੀ।
ਹਿਸਾਬ ਲਾ ਲੇ, ਇਹ ਭਗਵੰਤ ਮਾਨ ਨੇ, ਕੇਜਰੀਵਾਲ ਇਹ ਕਾਲੇ ਪਾਣੀਆਂ ਦੇ, ਜ਼ਹਿਰਾਂ ਵਾਲੇ ਪਾਣੀਆਂ ਦੇ ਰਾਖੇ ਨੇ। ਹੁਣ ਜਿਹੜੇ ਕਹਿੰਦੇ ਅਸੀਂ ਪੰਜਾਬ ਦੇ ਰਾਖੇ ਆ, ਅਸੀਂ ਪੰਜਾਬ ਦੀ ਸੇਵਾ ਕਰਨ ਆ, ਉਹ ਉਹਨਾਂ ਡਾਈਂਗਾਂ, ਫੈਕਟਰੀਆਂ, ਇੰਡਸਟਰੀਆਂ ਦੇ ਰਾਖੇ ਬਣ ਗਏ।
ਹੁਣ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਤੇ ਕਿਸਾਨ ਲੀਡਰ ਬੈਠਾ ਹੋਇਆ ਉਸੇ ਐਮਐਸਪੀ ਨੂੰ ਲੈ ਕੇ ਜਿਹਦਾ ਵਾਅਦਾ ਕਰਕੇ ਮੁੱਖ ਆਪਣਾ ਪ੍ਰਧਾਨ ਮੰਤਰੀ ਨੇ ਉਦੋਂ ਅੰਦੋਲਨ ਬੰਦ ਕਰਾਇਆ ਸੀ।
ਇਹ ਇਹ ਕਹਿੰਦੇ ਆ ਜੀ ਕੱਲੀਆਂ ਡਾਈਂਗਾਂ ਵਾਲੇ ਉੱਥੇ ਪਾ ਰਹੇ ਆ ਜ਼ਹਿਰ, ਆ ਡਾਈਂਗਾਂ ਵਾਲੇ ਕਹਿੰਦੇ ਅਸੀਂ ਨਹੀਂ ਇਕੱਲੇ ਪਾ ਰਹੇ, ਬਾਕੀ ਪਾ ਰਹੇ।
ਉਹ ਗੱਲ ਪੁੱਛੂਗਾ ਨਹੀਂ ਉਹਨੂੰ ਕੀ ਪ੍ਰਧਾਨ ਮੰਤਰੀ ਖੁਦ ਨਹੀਂ ਬੋਲੂਗਾ ਜਾਂ ਬਾਕੀ ਆਪੋਜੀਸ਼ਨ ਵਾਲਿਆਂ ਨੂੰ
ਅਸੀਂ ਕਹਿੰਦਾ ਚਾਹੇ ਸੀਵਰੇਜ ਦਾ ਪਾਣੀ ਪੈਂਦਾ, ਗੰਦ ਲੋਕਾਂ ਦੀ ਗੰਦਗੀ ਪੈਂਦੀ ਹੈ, ਚਾਹੇ ਪਸ਼ੂਆਂ ਦਾ ਡੈਰੀਆਂ ਦਾ ਗੰਦ ਪੈਂਦਾ, ਚਾਹੇ ਹਸਪਤਾਲਾਂ ਦੀ ਗੰਦਗੀ ਪੈਂਦੀ ਹੈ, ਚਾਹੇ ਇਲੈਕਟ੍ਰੋਪਲੇਟਿੰਗ ਜਿੰਨੀ ਇੰਡਸਟਰੀ ਹੈ ਉਹਦਾ ਗੰਦ ਪੈਂਦਾ।
ਕਿਉਂ ਨਹੀਂ ਪੁੱਛਦੇ ਕਿ ਜਿਹੜੇ ਵਾਅਦੇ ਇਸ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਕੀਤੇ ਉਹਦਾ ਕੀ ਹੋਇਆ?
ਅਸੀਂ ਤਾਂ ਕਹਿੰਦੇ ਸਾਡਾ ਸਾਰਾ ਪਾਣੀ ਧਰਤੀ ਹੇਠਲਾ ਵੀ ਜੋ ਥੱਲੇ ਬੋਰ ਕਰਕੇ ਪਾਈ ਜਾਂਦੇ ਆ ਤੇ ਦਰਿਆਵਾਂ ਦਾ ਵੀ ਪਾਣੀ ਸਾਫ਼ ਕਰਨ ਲਈ ਤੁਰੇ ਆ।
ਕਿਉਂ ਨਹੀਂ ਪੁੱਛਦੇ? ਇਹ ਪ੍ਰੋਕਿਉਰਮੈਂਟ ਕਿੰਨੀ ਹੈ? ਆ ਐਤਕੀ ਲਿਫਟਿੰਗ ਝੋਨੇ ਕਿਵੇਂ ਚੱਕੇ ਗਏ ਆ, ਕਿੰਨੀ ਔਖੇ ਹੋ ਕੇ ਚੱਕੇ ਗਏ ਨੇ, ਕਿਉਂ ਉਹਦੇ ਚ ਵੱਖਰੀ ਗੱਲ ਆ, ਉਹਨਾਂ ਦੀ ਮੰਗ ਆ ਪੰਜਾਬ ਵਾਲਿਆਂ ਦੀ ਗੱਲ ਹੈ।
ਬਹੁਤ ਵੱਡਾ ਲੜਾਈ ਹੈ। ਅਗਲੀ ਬੇਨਤੀ ਆ ਪੰਜਾਬ ਦੇ ਲੋਕੋ, ਸਾਡਾ ਪੰਜਾਬ ਦਾ ਧਰਤੀ ਹੇਠਲਾ ਪਾਣੀ ਮੁੱਕ ਰਿਹਾ, ਸੁੱਕ ਰਿਹਾ, ਇਹ ਜ਼ਹਿਰੀਲਾ ਰੇਗਿਸਤਾਨ ਬਣਨ ਵੱਲ ਵੱਧ ਰਿਹਾ।
ਇਹ ਦੁਨੀਆ ਇਹਦੇ ਲਈ ਇਕੱਠੇ ਹੋਣਾ ਪੈਣਾ।
ਤੁਹਾਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਵਿੱਚ ਸਾਡਾ ਸਾਥ ਦਿਓ ਤੇ ਇਹ ਜ਼ਹਿਰਾਂ ਬੰਦ ਕਰਕੇ ਹਟਾਂਗੇ, ਜੋ ਮਰਜ਼ੀ ਹੋ ਜਾਏ।
ਲੋਕ ਜਿੰਨਾ ਚਿਰ ਨਹੀਂ ਜਾਗਦੇ ਲੀਡਰ ਉਹਨਾਂ ਚਿਰ ਇੱਕ
ਪਹਿਲਾਂ ਵੀ ਕਿਹਾ, ਅੱਜ ਵੀ ਕਹਿੰਦੇ, ਬਹੁਤ ਜਲਦੀ ਦੇਵਾਂਗੇ ਲੋਕਾਂ ਨੂੰ ਪ੍ਰੋਗਰਾਮ।
ਤੇ ਅਗਲਾ ਐਕਸ਼ਨ ਜਲਦੀ ਹੈ ਜੀ। ਠੀਕ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਕਰ ਦਿਓ ਸ਼ੇਅਰ। ਦੇਖ ਸਕਦੇ ਹੋ ਇੱਕ ਵੱਡੀ ਲੜਾਈ ਲੜਨ ਜਾ ਰਹੀ ਹੈ ਕਾਲਾ ਪਾਣੀ ਰੋਕੂ ਟੀਮ।
ਉਦੋਂ ਜੇ ਨਾ ਰੋਕਦੇ ਲਈ ਵੀ ਉਹ ਮਾਰਦੇ ਨਾ, ਤੇ ਕਾਲੇ ਪਾਣੀ ਦੇ ਉੱਤੇ ਰੈਪ ਦੱਬ ਦਿਓ। ਤੇ ਫਿਰ ਹੁਣ ਜਦੋਂ ਆਰਡਰ ਹੋ ਗਏ ਕੋਰਟਾਂ ਦੇ, ਫੇਰ ਵੀ ਨਹੀਂ ਬੰਦ। ਉਦੋਂ ਸਰਕਾਰ ਨੇ ਵਾਅਦੇ ਕਰ ਲਏ, ਫੇਰ ਵੀ ਨਹੀਂ ਬੰਦ, ਤਾਂ ਫ- ਫਿਰ ਭਾਈ ਸਰਕਾਰ ਦੀ ਨੀਅਤ ਖਰਾਬ ਹੈ, ਫਿਰ ਇਹਨੂੰ ਕਾਹਦੀਆਂ ਅਪੀਲਾਂ ਕਰਨੀਆਂ? ਉਹਨਾਂ ਨਾਲ ਗੱਲ ਕਰੀਏ ਜਿਨ੍ਹਾਂ ਨੇ ਸਰਕਾਰ ਬਣਾਈ, ਉਹ ਲੋਕ ਹੈ, ਉਹ ਲੋਕ ਹੈ। ਤੇ ਲੋਕਾਂ ਨੂੰ ਕਹਾਂਗੇ ਹੁਣ ਉਹ ਬਣੂਗਾ ਜਿਹਦਾ ਮੁੱਦਾ ਕਾਲਾ ਪਾਣੀ।
ਅਗਲਾ ਐਕਸ਼ਨ ਹੈ ਜੀ ਕੋਈ? ਅਗਲਾ ਐਕਸ਼ਨ ਕੋਈ?
ਐਕਸ਼ਨ ਹੋਊਗਾ। ਹੁਣ ਲੋਕਾਂ 'ਚ ਜਾ ਰਹੇ ਆ ਪਹਿਲੀ ਜਨਵਰੀ ਤੋਂ, ਪਹਿਲੀ ਜਨਵਰੀ ਤੋਂ ਲੋਕਾਂ 'ਚ ਨਿਕਲਾਂਗੇ ਤੇ ਪੂਰੇ ਪੰਜਾਬ ਨੂੰ ਲਾਮਬੰਦ ਕਰਾਂਗੇ ਤੇ ਦੱਸਾਂਗੇ ਕਿ ਭਾਈ ਪੰਜਾਬ ਦੀ ਨੀਅਤ ਖਰਾਬ ਹੈ।
ਠੀਕ ਹੈ ਜੀ,
ਆਰਡਰ ਸਾਰੇ ਹੋਣ ਦੇ ਬਾਵਜੂਦ ਤਿੰਨ ਸੈਂਟਰ ਨਹੀਂ ਬੰਦ ਕਰ ਰਹੇ, ਤੇ ਟੋਟਲ ਜਿਹੜਾ ਥੱਲੜਾ ਪਾਣੀ ਗੰਦਾ ਕਰ ਰਹੇ ਉਤਲਾ ਸਰਫੇਸ ਦਾ, ਇਹ ਚੌਦਾਂ ਸੌ ਸੈਂਟਰ ਨੇ, ਤੇ ਚਾ ਪੰਜ ਸੌ ਛੇ ਸੌ ਸੈਂਟਰ ਥੱਲੜਾ ਪਾਣੀ ਗੰਦਾ ਕਰ ਰਹੇ ਆ, ਤੇ ਦੋ ਹਜ਼ਾਰ ਸੈਂਟਰ ਨੂੰ ਇਹ ਬੰਦ ਕਰਨ ਤੇ ਕਦੋਂ ਟਾਈਮ ਲਾਉਣਗੇ ਬਾਈ?
ਠੀਕ।
ਸੋ ਜਿਹਦਾ ਕੰਮ ਹੈ ਸਰਕਾਰ ਜਿਹਨੇ ਬਣਾਈ, ਉਹ ਲੋਕਾਂ ਨੂੰ ਦੱਸਾਂਗੇ, ਕਹਾਂਗੇ ਇਹਨਾਂ ਨੂੰ ਤੋਰੋ ਇਹਨਾਂ ਨੂੰ।
ਬਿਲਕੁਲ। ਜਦੋਂ ਭਗਵੰਤ ਜਦੋਂ ਭਗਵੰਤ ਮਾਨ ਸਾਹਿਬ ਐਮਪੀ ਹੁੰਦੇ ਸੀ, ਉਦੋਂ ਉਹਨਾਂ ਦੇ ਮੁੱਦਾ ਬੜਾ ਧਿਆਨ 'ਚ ਸੀ ਸਾਰਾ, ਕੱਲੀ ਕੱਲੀ ਗੱਲ। ਹੁਣ ਕੀ ਹੁਣ ਕੀ ਹੋ ਗਿਆ?
ਬੜੇ ਲੜੇ ਤੇ ਪਾਣੀ ਪਿੱਛੇ।
ਅਸੀਂ ਆਨੇ ਆ ਲੈ ਵੀ ਸਾਡੀ ਗੱਲ ਛੱਡੋ, ਅਦਾਲਤ ਦੀ ਵੀ ਛੱਡੋ, ਜੋ ਮੁੱਖ ਮੰਤਰੀ ਕਹਿੰਦਾ ਰਿਹਾ ਉਹੀ ਕਰ ਦਿਓ, ਤੇ ਜੇ ਨਹੀਂ ਕਰ ਰਹੇ ਫਿਰ ਇਹ ਦੱਸ ਦਿਓ ਲੈ ਵੀ ਧੋਖਾ ਉਦੋਂ ਕਰ ਰਹੇ ਸੀ ਕਿ ਹੁਣ ਕਰ ਰਹੇ ਹੋ, ਜਾਂ ਆਹ ਦੱਸ ਦਿਓ। ਔਰ ਗੱਲ ਇਹ ਭਗਵੰਤ ਮਾਨ ਚੀਫ ਮਿਨਿਸਟਰ ਨਹੀਂ, ਸਪੀਕਰ ਸਾਹਿਬ, ਹੋਰ ਜਿਹੜੇ ਮਿਨਿਸਟਰ ਨੇ, ਇਹ ਸਾਰੇ ਆਹੀ ਗੱਲਾਂ ਕਰਦੇ ਸੀ।
ਸਹੀ ਹੈ।
ਇਹ ਸਾਰੇ ਉਦੋਂ ਆ ਜਾ ਜਿਹੜੇ ਹੁਣ ਆਪੋਜੀਸ਼ਨ ਵਾਲੇ ਖੈਰ ਬੋਲਦੇ ਹੀ ਨਹੀਂ, ਇਹਨਾਂ ਨੂੰ ਪੁੱਛ ਲੈ ਵੀ ਇਹ ਚੁੱਪ ਕਾਹਤੋਂ ਹੈ, ਇੰਨੀ ਖਾਮੋਸ਼ੀ ਕਾਹਤੋਂ ਹੈ, ਕਿਉਂ ਨਹੀਂ ਬੋਲਦੇਗੇ? ਕਿਹੜਾ ਅਗਾ ਇਲੈਕਸ਼ਨ ਹੋਏ ਸੀ ਨਾ, ਤੇ ਇਲੈਕਸ਼ਨਾਂ ਤੇ ਮੁੱਦਾ ਕੀ ਸੀਗਾ ਕਿ ਜੀ ਉਹਨੇ ਕਹਿਤਾ ਕਿ ਮੇਰੇ ਘਰ ਵਾਲੀ ਤਾਂ ਹੁਣ ਮੇਰੇ ਕੰਮ ਦੀ ਨਹੀਂ ਰਹੀ ਤੇ ਮੈਂ ਕੀ ਕਰਾਂ, ਤੇ ਇੱਕ ਉਹ ਮਿਨਿਸਟਰ ਆ ਗਿਆ ਸੈਂਟਰ ਵਾਲਾ, ਆਂਦਾ ਜੀ ਇਹ ਕੀ ਬੋਲਤਾ, ਕਿਉਂ ਬੋਲਤਾ, ਇਹ ਸਾਰੇ ਮੁੱਦੇ ਆ। ਉਹ ਸੋਹਰੇ ਇਲੈਕਸ਼ਨ ਲੜ ਰਹੇ ਹੋ, ਐਮਐਲਏ ਬਣ ਰਹੇ ਹੈ, ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ 'ਚ ਜਾਣਾ ਹੈ, ਇਹ ਮੁੱਦਾ ਹੈ ਕਿ ਘਰ ਵਾਲੀ ਕਿਹਦੇ ਕੰਮ ਦੀ ਹੈ ਜਾਂ ਨਹੀਂ ਹੈ? ਲੋਕਾਂ ਨੂੰ ਸੋਚਣਾ ਪਊਗਾ ਕਿ ਮੁੱਦਿਆਂ ਤੇ ਪੋਲਿਟਿਕਸ ਹੋਵੇ।